ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿੱਥੇ ਕਿਸੇ ਵੀ ਇਨਸਾਨ ਵੱਲੋਂ, ਕਿਸੇ ਵੀ ਸਰਕਾਰ ਵੱਲੋਂ ਜਿਹੜਾ ਕੋਈ ਚੰਗਾ ਕੰਮ ਕੀਤਾ ਜਾਂਦਾ, ਉਸ ਕੰਮ ਦੀ ਸ਼ਲਾਘਾ ਕਰਨੀ ਬਣਦੀ ਆ, ਕਿਉਂਕਿ ਸਾਡਾ ਜਿਹੜਾ ਇਲਾਕਾ ਇਹ ਜੀਰਾ, ਸਾਡਾ ਇਲਾਕਾ ਜਿਹੜਾ ਕੈਂਸਰ ਤੋਂ, ਲਿਵਰ ਤੋਂ ਬਹੁਤ ਵੱਡੀ ਪੱਧਰ ਤੇ ਪੀੜਤ ਹੈ। ਤਕਰੀਬਨ ਹਰੇਕ ਘਰ ਦੇ ਵਿੱਚ ਤੁਹਾਨੂੰ ਇੱਕ ਇੱਕ, ਦੋ ਦੋ ਮਰੀਜ਼ ਮਿਲਣਗੇ। ਜਿਵੇਂ ਮੇਰੇ ਪਰਿਵਾਰ ਦੇ ਵਿੱਚ ਤਿੰਨ ਮੈਂਬਰ, ਮੇਰੇ ਦੋਨੋਂ ਚਾਚੇ ਕੈਂਸਰ ਦੇ ਨਾਲ ਉਹਨਾਂ ਦੀ ਮੌਤ ਹੋਈ। ਮੇਰੇ ਚਾਚੀ ਜੀ ਹੈਗੇ ਆ, ਉਹ ਕੈਂਸਰ ਦੀ ਜਿਹੜੀ ਹੈ, ਕੈਂਸਰ ਤੋਂ ਪੀੜਤ ਨੇ ਔਰ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਹੇ ਆ। ਇਹਦੇ ਵਿੱਚ ਜਦੋਂ ਇਹ ਚੀਜ਼ਾਂ ਨੂੰ ਅਸੀਂ ਵਾਚ ਕੀਤਾ, ਸਾਡੇ ਪਿੰਡ ਛੋਟਾ ਜਿਹਾ ਹਸਪੀਟਲ ਹੈ, ਸਾਡੇ ਜਿਹੜਾ ਪ੍ਰਬੰਧ ਆ ਹਸਪੀਟਲ ਦਾ ਬਹੁਤ ਵਧੀਆ, ਉਹਦੇ ਵਿੱਚ ਸਾਡੇ ਨਗਰ ਦਾ ਸਹਿਯੋਗ ਆ, ਸਾਡੇ ਸਾਰੇ ਭੈਣ ਭਰਾਵਾਂ ਦਾ ਸਹਿਯੋਗ ਆ, ਕਿਉਂਕਿ ਅਸੀਂ ਪੀੜਤ ਕਰਕੇ ਅਸੀਂ ਇਸ ਚੀਜ਼ ਵੱਲ, ਸਾਡੇ ਸਰਕਾਰ ਨੇ ਵੀ ਸਾਡੀ ਮਦਦ ਕੀਤੀ। ਸਾਡਾ ਪਿੰਡ ਦਾ ਜਿਹੜਾ ਹਸਪੀਟਲ ਆ, ਉਹ 6-7 ਪਿੰਡਾਂ ਨੂੰ ਕਵਰ ਕਰਦਾ। ਸਾਡੇ ਡਾਕਟਰ ਸਾਹਿਬ ਜਿਹੜੇ ਹੈਗੇ ਆ, ਸਪੈਸ਼ਲਿਸਟ ਨੇ, ਬਹੁਤ ਹੀ ਵਧੀਆ ਇਨਸਾਨ, ਰੱਬ ਰੂਪੀ ਇਨਸਾਨ ਨੇ। ਮੈਂ ਕੋਸ਼ਿਸ਼ ਕਰੂੰਗਾ ਕੱਲ੍ਹ ਨੂੰ ਅਸੀਂ ਉੱਤੇ ਲਾਈਵ ਵੀਡੀਓ ਕਰਾਂਗੇ। ਹੁਣ ਅਸੀਂ ਜਿਹੜੇ ਟੈਸਟ ਹੈ ਕੈਂਸਰ ਦੇ, ਲਿਵਰ ਦੇ, ਉਹ ਇਦੂੰ ਅੱਗੇ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਬਿਲਕੁਲ ਫ੍ਰੀ, ਕਿਉਂਕਿ ਜਿਹੜੇ ਤਾਂ ਬੰਦੇ ਕੁਛ ਸਰਦੇ ਵਰਦੇ ਹੁੰਦੇ ਆ, ਉਹ ਤਾਂ ਆਪਣੀ ਜੇਬ ਚੋਂ ਹੀ ਖਰਚਾ ਕਰਕੇ ਟੈਸਟ ਵਗੈਰਾ ਕਰਵਾ ਲੈਂਦੇ, ਥੋੜ੍ਹੇ ਜਿਹੇ ਕੋਸਟਲੀ ਹੁੰਦੇ ਆ। ਤੇ ਜਿਹੜੇ ਲੋਕ ਵਿਚਾਰੇ ਗਰੀਬ ਆ ਜਾਂ ਇੰਨੀ ਅਵੇਅਰ ਨਹੀਂ ਹੈਗੀ ਜਿਨ੍ਹਾਂ ਨੂੰ, ਉਹਨਾਂ ਨੂੰ ਪਤਾ ਉਦੋਂ ਲੱਗਦਾ ਜਦੋਂ ਇਹ ਤੀਜੀ ਚੌਥੀ ਸਟੇਜ ਤੇ ਚਲਿਆ ਜਾਂਦਾ, ਫਿਰ ਇਹਦਾ ਇਲਾਜ ਵੀ ਕੋਈ ਸੰਭਵ ਨਹੀਂ। ਹੁਣ ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਖਾਸ ਕਰਕੇ ਅਸੀਂ ਧੰਨਵਾਦੀ ਹਾਂ, ਕਿਉਂਕਿ ਸਾਡੇ ਇਲਾਕੇ ਦੇ ਮਰੀਜ਼ਾਂ ਨੇ ਉੱਥੋਂ ਬਹੁਤ ਵਧੀਆ ਇਲਾਜ ਕਰਵਾਇਆ ਔਰ ਲਾਹਾ ਲਿਆ। ਉਹ ਮੈਂ ਬੇਨਤੀ ਕਰਨ ਲੱਗਿਆ ਤੁਹਾਨੂੰ, ਪੰਜਾਬ ਸਰਕਾਰ ਦਾ ਮੋਹਾਲੀ ਸੈਕਟਰ 60 3B1 ਦੇ ਵਿੱਚ ਪੰਜਾਬ ਗੌਰਮਿੰਟ ਦਾ ਲਿਵਰ ਟਰਾਂਸਪਲਾਂਟ ਅਦਾਰਾ ਜਿਹੜਾ ਇੰਸਟੀਚਿਊਟ ਹੈ, ਉਹ ਕੰਮ ਕਰ ਰਿਹਾ। 2025 ਨਵੰਬਰ ਤੋਂ ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉੱਥੋਂ ਦਾ ਜਿਹੜਾ ਸਟਾਫ ਹੈ, ਬੜਾ ਹੀ ਮਿਹਨਤੀ ਔਰ ਬੜੇ ਐਕਸਪਰਟ ਸਪੈਸ਼ਲਿਸਟ ਡਾਕਟਰ ਨੇ, ਜਿਨ੍ਹਾਂ ਨੇ ਬੜੀ ਤਨਦੇਹੀ ਨਾਲ ਉਸ ਹਸਪੀਟਲ ਨੂੰ ਜਿਹੜਾ ਹੈਗਾ ਚਲਾਇਆ ਔਰ ਲੋਕਾਂ ਨੂੰ, ਬਹੁਤ ਲੋਕਾਂ ਦਾ ਇਲਾਜ ਉੱਥੋਂ ਹੋਇਆ, ਕਿਉਂਕਿ ਲਿਵਰ ਟਰਾਂਸਪਲਾਂਟ ਕਰਾਉਣਾ ਸਭ ਤੋਂ ਮਹਿੰਗਾ ਔਰ ਸਭ ਤੋਂ ਔਖਾ ਕੰਮ ਆ। 12 ਲੱਖ ਤੋਂ ਲੈ ਕੇ 50 ਲੱਖ ਤੱਕ ਇਹਦਾ ਖਰਚਾ ਜਿਹੜਾ ਪੈਂਦਾ, ਜਿਹੜਾ ਕਿ ਨਹੀਂ ਚੱਕ ਸਕਦਾ ਆਮ ਬੰਦਾ। ਆਮ ਬੰਦਾ ਕੀ, ਕੋਈ ਤਕੜਾ ਬੰਦਾ ਵੀ ਨਹੀਂ ਚੱਕ ਸਕਦਾ। ਕੋਈ 2-1-2% ਇਲਾਜ ਇਸ ਤਰ੍ਹਾਂ ਦਾ ਕਰਵਾ ਸਕਦੇ ਆ, ਨਹੀਂ, ਬਹੁਤ ਔਖਾ ਹੈ। ਉਹਦੇ ਤੇ ਜਦੋਂ ਤੁਸੀਂ ਗੂਗਲ ਤੇ ਜਾਓਗੇ, ਕਿਉਂਕਿ ਸਾਡੇ ਬਹੁਤ ਲੋਕਾਂ ਨੇ ਉੱਥੋਂ ਇਲਾਜ ਕਰਵਾ ਕੇ, ਦੋ ਤਿੰਨ ਬੰਦਿਆਂ ਨੇ ਉੱਥੋਂ ਵਧੀਆ ਟ੍ਰੀਟਮੈਂਟ ਉਹਨਾਂ ਦਾ ਹੋਇਆ। ਜਿਹੜੀ ਸਟੇਜ ਸੀ ਉਹਨਾਂ ਦੀ ਬਹੁਤ ਔਖੀ ਸਟੇਜ ਤੇ ਚਲੇ ਗਏ ਸੀ ਉਹ।
ਇਹ ਉਹ ਅਦਾਰਾ, ਗੂਗਲ ਤੇ ਜਦੋਂ ਜਾਓਗੇ ਤੁਸੀਂ, ਆ ਸਾਰਾ ਉਹਦਾ ਐਡਰੈਸ ਹੈ ਤੇ ਸਾਰਾ ਜਿਹੜਾ ਹੈਗਾ ਇਹਦੇ ਵਿੱਚ ਦਿੱਤਾ ਹੋਇਆ। ਗੂਗਲ ਤੇ ਜਾ ਕੇ ਤੁਸੀਂ ਪੰਜਾਬ ਗੌਰਮਿੰਟ ਲੀਵਰ ਟਰਾਂਸਪਲਾਂਟ ਇੰਸੀਚਿਊਟ ਪਾ ਲੈਣਾ ਤੇ ਉਹ ਸਾਰਾ ਜਿਹੜਾ ਨਿਕਲ ਆਊਗਾ ਅੱਗੇ, ਤੇ ਉੱਥੋਂ ਜਾ ਕੇ ਤੁਸੀਂ ਵੱਧ ਤੋਂ ਵੱਧ ਫਾਇਦਾ ਚੱਕ ਸਕਦੇ ਹੋ। ਇਸ ਚੀਜ਼ ਤੇ ਮੈਂ ਸਰਕਾਰ ਦਾ ਧੰਨਵਾਦ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਵਿਸ਼ੇਸ਼ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਚੀਜ਼ ਵੱਲ ਧਿਆਨ ਦਿੱਤਾ। ਔਰ ਜਿਹੜੇ ਲੋਕ ਪੀੜਤ ਆ, ਉਹਨਾਂ ਨੂੰ ਪਤਾ ਹੈ ਇਸ ਚੀਜ਼ ਦਾ ਕਿ ਕੀ ਉਹਨਾਂ ਵਾਸਤੇ ਇਹ ਜਿਹੜਾ ਅਦਾਰਾ ਹੈ ਉਹ ਇੱਕ ਜਿਹੜੇ ਵੀ ਸਾਡੇ ਵੀਰ ਇਸ ਚੀਜ਼ ਤੋਂ ਪੀੜਤ ਹੈ, ਲਿਵਰ ਤੋਂ ਪੀੜਤ ਆ, ਉੱਥੇ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।